ਹਾਂ ਸਸਤਾਨ ਨਹੀਂ ਦੱਸਦਾ ਮੈਨੂੰ ਸੁਣਾ ਸੁਣਾ ਪੁਣੇ ਨਹੀਂ ਪੀਸੀ ਆਉਣ ਜਾ ਰਹੀ ਹੈ ਜੀ ਹਾਂ ਜੰਡੇ ਵਾਲਾ ਹਾਂ ਜੀ ਮੈਂ ਪ੍ਰੈਸ ਦਾ ਧੰਨਵਾਦ ਆ ਧੰਨਵਾਦ ਕਰਦਾ ਵਾਂ ਜਿਹੜਾ ਪੂਰੇ ਮੋਰਚੇ ਦੌਰਾਨ ਜਿਹੜਾ ਦਿੱਲੀ ਅੰਦੋਲਨ ਦੋ ਚੱਲਿਆ ਜਿਹੜਾ ਪੰਜਾਬ ਸਰਕਾਰ ਨੇ ਤਸ਼ੱਦਦ ਕੀਤਾ ਉਸ ਸਮੇਂ ਗਰਾਉਂਡ ਤੇ ਅੱਜ ਵੀ ਜਿੰਨੀ ਪੰਜਾਬ ਸਰਕਾਰ ਨੇ ਦਹਿਸ਼ਤ ਪਾਈ ਸੀਗੀ 19 ਨੂੰ 20 ਮਾਰਚ ਨੂੰ ਵੀ ਵੱਡੇ ਪੱਧਰ ਤੇ ਪੰਜਾਬ ਪੁਲਿਸ ਤੇ ਡੀਸੀਆਂ ਤੇ ਤੇ ਹੋਰ ਨਾ ਥਾਵਾਂ ਤੇ ਧਰਨੇ ਲੱਗੇ ਗਏ ਇਹਦੋਂ ਦਾ 28 ਦਾ ਪ੍ਰੋਗਰਾਮ ਵੀ ਹੋਇਆ ਅ ਅੱਜ ਜਿਹੜਾ ਦੋਹਾਂ ਫੋਰਮਾਂ ਵੱਲੋਂ ਕੇਮਮ ਅਤੇ ਐਸਕੇਮ ਨਾਨ ਪੋਲੀਟੀਕਲ ਵੱਲੋਂ ਪੂਰੇ ਪੰਜਾਬ ਦੇ ਅੰਦਰ 12 ਤੋਂ 4 ਵਜੇ ਤੱਕ ਮੰਤਰੀਆਂ ਵਿਧਾਇਕਾਂ ਅਤੇ ਸੰਗਰੂਰ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਰਿਆਸਤ ਸੀ ਉਹਦੇ ਘਰਾਂ ਅਗੇ ਸਭ ਤੋਂ ਵੱਡੀ ਗੱਲ ਹੈ ਲੋਕਾਂ ਦੇ ਧੰਨਵਾਦੀਆਂ ਬਹੁਤ ਵੱਡੇ ਪੱਦਰ ਤੇ ਲੋਕ ਜਿਹੜੇ ਅੱਜ ਨੇ ਕਿਸਾਨ ਮਜ਼ਦੂਰ ਨੌਜਵਾਨ ਮਤਾਮਾ ਪਹਿਣਾ ਅੱਜ ਦੇ ਧਰਨਿਆਂ ਵਿੱਚ ਪਹੁੰਚਿਆ ਸੋ ਇਹ ਜੋ ਤਸ਼ੱਦਦ ਭਗਵੰਤ ਮਾਨ ਦੀ ਸਰਕਾਰ ਨੇ ਮੋਦੀ ਸਰਕਾਰ ਦੀ ਸ਼ਹਿ ਤੇ ਰਲ ਕੇ ਖਨੌਰੀ ਅਤੇ ਸ਼ੰਭੂ ਤੇ ਕੀਤਾ ਵਾ ਉਹਦੇ ਵਿਰੋਧ ਦੇ ਵਿੱਚ ਅੱਜ ਵੱਡੇ ਪੱਧਰ ਤੇ ਲੋਕ ਬਾਹਰ ਨਿਕਲ ਕੇ ਆਏ ਆ ਅਮਨ अरोड़ा ਜੀ ਜੋ ਕੁਝ ਬੋਲ ਰਹੇ ਆ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਜੋ ਕੁਝ ਬੋਲ ਰਹੇ ਆ ਵੀ ਸਾਡੇ ਨਾਲ ਕਿਸਾਨਾਂ ਦਾ ਕਹਿੰਦੇ ਰੌਲਾ ਕੋਈ ਨਹੀਂ ਇਹਨਾਂ ਦਾ ਕੇਂਦਰਨਾ ਮੰਗਾ ਹੈ ਗਿਆ ਵਾ ਔਰ ਅਸੀਂ ਤਾਂ ਕਹਿੰਦਾ ਚੁੱਪ ਕਰਕੇ ਗਿਆ ਵੀ ਬੱਸਾਂ 'ਚ ਬੈਠੋ ਇੱਕ ਨਿਊਜ਼ ਚੈਨਲ 'ਚ ਬੋਲ ਰਹੇ ਸੀ ਆ ਆ ਆ ਚੰਗਾ ਹੁੰਦਾ ਥੋੜਾ ਐਸ ਐਚਓ ਸ਼ੰਭੂ ਹਰਪ੍ਰੀਤ ਸਿੰਘ ਜਾ ਕੇ ਕਿਸਾਨ ਆ ਗੋ ਬਰਹਮ ਕੇ ਦੇ ਉੱਤੇ 25 ਬੰਦੇ ਲੈ ਕੇ ਡਾਂਗਾ ਬਰੋਂਦਾ 20 ਨੂੰ ਤੁਹਾਨੂੰ ਨਜ਼ਰ ਨਹੀਂ ਆਉਂਦੀਆਂ ਸਿੱਧੂਪੁਰ ਦਾ ਇੱਕ ਵਰਕਰ ਹਸਪਤਾਲ ਚ ਦਾਖਲ ਹੋਇਆ ਵਾ ਤੁਸੀਂ ਮੀਡੀਆ ਨੂੰ ਅੰਦਰ ਜਾਣ ਹੀ ਨਹੀਂ ਦਿੱਤਾ ਜੇ ਕੋ ਮੂਵੀ ਲੈ ਕੇ ਚਲੇ ਗਿਆ ਡਾਂਗ ਫੇਰ ਲੱਗਿਆ ਉਹਦੀ ਮੂਵੀ ਬੰਦ ਕਰਾਈ ਵੀ ਪਰਾਂ ਨੂੰ ਮੂੰਹ ਕਰ ਇਹ ਸਾਰਾ ਮੀਡੀਆ ਨੇ ਨੋਟ ਕੀਤਾ ਮੀਡੀਆ ਜਾਣ ਨਹੀਂ ਦਿੱਤਾ ਜਿਵੇਂ ਤਸ਼ੱਤਦ ਕੀਤਾ ਤੁਸੀਂ ਔਰ ਜਿਵੇਂ ਉੱਥੇ ਨੁਕਸਾਨ ਕੀਤਾ ਵਾ ਹਰ ਤਰ੍ਹਾਂ ਦਾ ਇਹ ਸਾਰੀ ਦੁਨੀਆ ਨੇ ਦੇਖਿਆ ਹੈਗਾ ਔਰ ਮੈਂ ਦੇਖੋ ਅੱਜ ਤਾਈਂ ਅਸੀਂ ਸੁਣਦੇ ਆਏ ਸੀਗੇ ਚਲ ਕਿਸੇ ਸਰਕਾਰ ਤੇ ਮਾਈਨਿੰਗ ਕਰਦਾ ਇਲਜ਼ਾਮ ਗੁੰਡਾਗਰਦੀ ਕਰਨ ਦਾ ਇਲਜ਼ਾਮ ਭ੍ਰਸ਼ਟਾਚਾਰ ਦਾ ਇਲਜ਼ਾਮ ਅਸੀਂ ਆਮ ਜਿਹੇ ਲੱਗਦੇ ਦੇਖੇ ਸੀਗਾ ਨਹੀਂ ਕਿ ਵੀ ਨਹੀਂ ਲੱਗਦੇ ਪਰ ਪਹਿਲੀ ਵਾਰ ਆਮ ਲੋਕ ਬੋਲ ਰਹੇ ਆਮ ਲੋਕਾਂ ਦੇ ਮੂੰਹ 'ਚ ਆ ਵੀ ਟਰਾਲੀ ਚੋਰਾ ਦੀ ਸਰਕਾਰ ਇਹ ਪਹਿਲਾ ਇਲਜ਼ਾਮ ਅਸੀਂ ਦੇਖਿਆ ਇਹ ਐ ਨਹੀਂ ਸੀ ਲੋਕ ਬੋਲਦੇ ਹੁੰਦੇ ਏਸੀ ਚੋਰਾ ਦੀ ਸਰਕਾਰ ਟੈਂਟ ਚੋਰਾ ਦੀ ਸਰਕਾਰ ਕੱਪੜੇ ਚੋਰਾ ਦੀ ਸਰਕਾਰ ਇਹ ਨਵਾਂ ਤਖੱਲਸ ਆ ਗਿਆ ਮੁੱਖ ਮੰਤਰੀ ਸਾਹਿਬ ਨੂੰ ਸੀਰੀਅਸ ਹੋਣਾ ਚਾਹੀਦਾ ਵੀ ਤੁਹਾਡੇ ਪੱਲੇ ਲੋਕ ਸੋਚ ਕੀ ਰਹੀ ਹੈਗੀ ਔਰ ਮੰਨਦੀਪ ਸਿੰਘ ਸਿੱਧੂ ਜਿਹੜਾ ਪੰਜਾਬ ਉੱਥੋਂ ਦਾ ਡੀਐਜੂ ਕਹਿੰਦਾ ਸੀ ਵੀ ਸਾਰਾ ਕੁਝ ਔਨ ਕੈਮਰਾ ਹੋ ਰਿਹਾ ਵਾ ਤੇ ਫਿਰ ਜਿੰਨੀਆਂ ਚੋਰੀਆਂ ਹੋਈਆਂ ਫਿਰ ਤੁਹਾਡੇ ਕੈਮਰੇ 'ਚ ਹੋਣ ਗਿਆ ਤੋਂ ਇਸ ਕਰਕੇ ਅੱਜ ਦਾ ਮੋਰਚਾ ਜਿਨੇ ਵੀ ਹਰ ਤਰ੍ਹਾਂ ਦੇ ਸਮਾਨ ਦੀ ਪਰਭਾਈ ਕਰ ਲਈ ਸੀਗਾ ਅਸੀਂ ਕਰਾਵਾਂਗੇ ਭਗਵੰਤ ਮਾਨ ਸਰਕਾਰ ਕੋ ਅੱਜ ਸੇ ਚੇਤਾਵਨੀ ਦੇਣ ਆਏ ਸੀ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਪਰਭਾਈ ਕਰਾਵਾਂਗੇ ਨੇ ਕੋ कोरोना ਦੇ ਵਿੱਚ ਹੈਗਾ ਉਹਦੀ ਕੋ ਫਿਕਰ ਨਹੀਂ ਅਸੀਂ ਕਰ ਸਕਦੇ ਇਹ ਤੋਂ ਗਾਂ ਜਿਹੜੇ ਕਹਿ ਰਹੇ ਵੀ ਸਾਡਾ ਲੈਣਾ ਦੇਣਾ ਨਹੀਂ ਕਿਉਂ ਨਹੀਂ ਭਾਈ ਜਿਹੜੇ ਪਰਸਪੈਕਸ਼ਨ ਬਣਾ ਰਹੇ ਆ ਵੀ ਜਿਹੜੇ ਬਾਰਡਰ ਬੰਦ ਹੋਏ ਸੀ ਇਹਦੇ ਨਾਲ ਕਹਿੰਦੇ ਆ ਵੀ ਨੁਕਸਾਨ ਬੜਾ ਪੰਜਾਬ ਦਾ ਹੋ ਰਿਹਾ ਤੇ ਤੁਸੀਂ 13 ਫਰਵਰੀ 2024 ਤੋਂ ਪਹਿਲਾਂ ਇਹ ਦੱਸੋ ਵੀ ਇੱਥੇ ਨਸ਼ਾ ਨਹੀਂ ਸੀ ਹੈਗਾ 13 ਫਰਵਰੀ 2024 ਤੋਂ ਪਹਿਲਾਂ ਕਿ ਬੇਰਜ਼ਗਾਰੀ ਪੰਜਾਬ 'ਚ ਨਹੀਂ ਸੀ ਹੈਗੀ 13 ਫਰਵਰੀ 2024 ਤੋਂ ਪਹਿਲਾਂ ਕਿਹੜੀ ਇੰਡਸਟਰੀ ਇੱਥੇ ਕੰਮ ਕਰਕੇ ਰਾਜੀ ਸੀ ਪੰਜਾਬ ਦੇ ਵਿੱਚ ਜਿਹੜੀ ਅੱਜ-ਪੱਜ ਰਹੀ ਆ 13 ਫਰਵਰੀ 2024 ਤੋਂ ਪਹਿਲਾਂ ਉੱਥੇ ਮੰਗਾਈ ਨਹੀਂ ਸੀ ਹੈਗੀ 13 ਫਰਵਰੀ 2024 ਤੋਂ ਪਹਿਲਾਂ ਕਿਸਾਨਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ 13 ਫਰਵਰੀ 2024 ਤੋਂ ਪਹਿਲਾਂ ਮਜ਼ਦੂਰਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ ਕਿ ਪੰਜਾਬ ਦੇ ਨੌਜਵਾਨ ਮੁੰਡੇ ਵਿਦੇਸ਼ਾਂ ਨੂੰ ਹਿਜਰਤ ਨਹੀਂ ਸੀ ਕਰ ਰਹੇ ਤਾਂ ਸਰਕਾਰ ਚੁੱਪ ਬੋਲ ਰਹੀ ਆ ਵੀ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਸਰਕਾਰ ਸਾਨੂੰ ਦੱਸੇ ਮੰਗਾਈ ਵਿੱਚ ਕਿੰਨਾ ਫਰਕ ਆ ਗਿਆ ਕੀ ਫਾਇਦਾ ਹੋਇਆ ਸਾਨੂੰ ਨਜ਼ਰ ਤੇ ਦਿਖਾਵੇ ਇਸ ਕਰਕੇ ਤੁਸੀਂ ਵਾਅਦਾ ਕਰਕੇ ਆਏ ਸੀ 4 ਹਫਤੇ ਚ ਨਸ਼ਾ ਬੰਦ ਕਰਨਾ ਤੁਸੀਂ ਵਾਅਦਾ ਕਰਕੇ ਆਏ ਸੀ ਬਿਰਜਕਾਰੀ ਦੂਰ ਕਰਨੀ ਆ ਤੁਸੀਂ ਕਹਿੰਦੇ ਸੀ ਸੀ ਰੈਵਨਿਊ ਇੰਨਾ ਜੈਨੇਰੇਟ ਕਰਾਂਗੇ ਤੇ ਆਪਣੇ ਤੌਰ ਤੇ ਐਮਐਸਪੀ ਤਾਂਗੇ 6 ਫਸਲਾਂ ਬਾਰੇ ਤੁਸੀਂ ਮੰਨੇ ਵੀ ਦਿੱਤੀ ਨਹੀਂ ਹੈਗੀ 30000 ਕਰੋੜ ਰੁਪਈਆ ਤੁਸੀਂ ਮਾਈਨਿੰਗ ਚ ਕਮਾਉਣਾ ਸੀ ਕਿੱਥੇ ਕਮਾ ਲਿਆ ਸਾਨੂੰ ਦੱਸੋ ਤਾਂ ਸਹੀ ਆਪਕਾਰੀ ਤਾਂ ਤੁਹਾਡੀ ਨਮੀ ਪਾਲਸੀ ਹੋਣੀ ਸੀ ਉਹ ਵੀ ਸਾਨੂੰ ਪਤਾ ਲੱਗ ਰਿਹਾ ਤੋਂ ਅੱਜ ਵੀ ਪਿਛਲੇ ਵਾਰ ਝੋਨਾ ਮੰਡੀਆਂ ਚ ਰੋਲਿਆ ਹੋਇਆ ਪੰਜਾਬ ਸਰਕਾਰ ਦੀ ਨਕਾਮੀ ਕਰਕੇ ਗਡਾਮਾਂ ਤੇ ਚੌਲ ਨਹੀਂ ਚੁੱਕੇ ਗਏ ਹੁਣ ਵੀ ਮੈਂ ਕਹਿੰਦਾ ਦੱਸ ਦਿਓ ਚੌਲ ਚੁੱਕਲੇ ਕੇਂਦਰ ਨੇ ਗਾਂ ਹੁਣ ਕਣਕ ਦਾ ਸੀਜ਼ਨ ਆ ਗਿਆ ਗਾਂ ਜਿੰਨੀਆਂ ਅੱਜ ਅਸੀਂ ਬਿਜਲੀ ਮੰਤਰੀ ਦੇ ਬਾਹਰ ਮੁਰੇ ਆ ਤਾਰਾ ਤੁਸੀਂ ਆਪ ਜਾ ਕੇ ਦੇਖ ਲਓ ਵੀ ਕਿੰਨੀਆਂ ਕਿ ਚੰਗੀਆਂ ਨਾ ਸ਼ਾਰਟ ਸਰਕਟ ਨਾਲ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਸੜਨੀ ਆ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕਰਨਾ ਜਿਹੜੇ ਉਹ ਸਟਲਾਈਟ ਜਿਹੜੇ ਸਾਡੇ ਪਰਾਲੀ ਸਾੜਦੇ ਦੇਖਦੇ ਆ ਉਹਨਾਂ ਨੂੰ ਕਣਕ ਸੜਦੀ ਨਜ਼ਰ ਨਹੀਂ ਆਉਣੀ ਹੈਗੀ ਤੋਂ ਅਸੀਂ ਕਹਿੰਦੇ ਹੁਣ ਤੋਂ ਪ੍ਰਬੰਧ ਕਰੋ ਤੁਸੀਂ ਦੱਸੋ ਵੀ ਭਗਵੰਤਮਾਨ ਦੀ ਸਰਕਾਰ ਕਿਹੜੇ ਕਿਸਾਨ ਨੂੰ ਕਿਹੜੀ ਦਾ ਜੇ ਫਾਰਮ ਦਿੰਦੇ ਹੈਗੇ ਹੁਣ ਫਿਰ ਸਾਡੀ ਕਣਕ ਦੀ ਆਗੀ ਤਲਾਈ ਤੇ ਹੁਣ ਆੜਤੀਆਂ ਦਾ ਮਸਲਾ ਕਮਿਸ਼ਨ ਦਾ ਕੱਢ ਕੇ ਲਾਇ ਵੀ ਸੈਂਟਰ ਨਾਲ ਚੱਕ ਰਹੇ ਇਹ ਸਾਡੇ ਸੀਜ਼ਨ ਚ ਕਿਉਂ ਮਸਲੇ ਹੁੰਦੇ ਆ ਤੁਸੀਂ ਕਹਿੰਦੇ ਆਮਨ ਰੋੜਾ ਜੀ ਅਸੀਂ ਨਹੀਂ ਲੋਕਾਂ ਨੂੰ ਤੰਗ ਕਰਦੇ ਤੁਸੀਂ ਲੋਕਾਂ ਨੂੰ ਤੰਗ ਕਰ ਰਹੇ ਜੇ ਕਿ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਜਿਹੜਾ ਨਵਾਂ ਆ ਜਿਹੜਾ ਪ੍ਰਦੂਸ਼ਨ ਦਾ ਐਕਟ ਸੀਗਾ ਵਾਟਰ ਪ੍ਰਿਵੈਂਸ਼ਨ ਐਂਡ ਕੰਟਰੋਲ ਐਂਡ ਪ੍ਰਦੂਸ਼ਨ ਅਸੈਂਸਟ ਐਕਟ 2024 ਚ ਸੋਧ ਕੀਤੀ ਆ ਜਿਹਦੇ ਵਿੱਚ ਜਿਹੜੇ ਸਾਡੇ ਕੁਦਰਤੀ ਸਰੋਤ ਸੀ ਜਿਹੜਾ ਉਹਨਾਂ ਦੇ ਵਿੱਚ ਜ਼ਹਿਰ ਕੋਲਦਾ ਸੀ ਉਹਨਾਂ ਨੂੰ 1 ਸਾਲ ਤੋਂ ਲੈ ਕੇ 6 ਸਾਲ ਦੀ ਸਜ਼ਾ ਹੋਣੀ ਸੀਗੀ ਹੁਣ ਤੁਸੀਂ ਉਹ ਖਤਮ ਕਰਤਾ ਕੇਂਦਰ ਦੇ ਕਹੇ ਤੇ ਔਰ ਹੁਣ ਤੁਸੀਂ 15000 ਤੋਂ ਸੋ ਵੀ 15000 ਤੋਂ 15 ਲੱਖ ਦਾ ਜੁਰਮਾਨਾ ਲਾਏ ਔਰ ਪੰਜਾਬ ਕੈਂਸਰ ਨਾਲ ਮਰ ਰਿਹਾ ਸਾਰੇ ਪੰਜਾਬੀ ਕੈਂਸਰ ਨਾਲ ਪੀੜਤ ਨੇ ਔਰ ਇੱਕ ਹੋਰ ਬਿਮਾਰੀਆਂ ਨੇ ਤੁਸੀਂ ਤਾਂ ਹੱਕ ਚ ਭੁਗਤ ਰਹੇ ਜੋ ਤੁਸੀਂ ਭਗਵੰਤ ਮਾਨ ਕਹਿੰਦਾ ਵੀ ਸਾਨੂੰ ਕਿਸਾਨਾਂ ਦੀ ਲੋੜ ਨਹੀਂ ਮਜ਼ਦੂਰਾਂ ਦੀ ਲੋੜ ਨਹੀਂ ਸਾਨੂੰ ਆਮ ਦੁਕਾਨਦਾਰ ਦੀ ਲੋੜ ਨਹੀਂ ਹੈਗੇ ਰੇੜੀ ਫੜੀ ਦੀ ਲੋੜ ਨਹੀਂ ਉਹ ਕਹਿੰਦਾ ਵੱਡੇ ਕਾਰਪੋਰੇਟ ਘਰਾਣੇ ਅਮਿਤ ਸ਼ਾਹ ਤੇ ਮੋਦੀ ਜੀ ਦੀ ਲੋੜ ਹੈਗੀ ਆ ਬਾਕੀ ਕਿਸੇ ਦੀ ਲੋੜ ਨਹੀਂ ਹੈਗੀ ਤਾਂ ਲੋੜ ਤਾਂ ਤੁਹਾਨੂੰ ਸਾਰਿਆਂ ਦੀ ਪੈਣੀ ਇਸ ਕਰਕੇ ਸਾਡੇ ਤੋਂ ਲੋਕ ਨਹੀਂ ਤੰਗ ਹੈਗੇ ਥੋੜੇ ਤੋਂ ਤੰਗ ਹੈਗੇ ਅਮਨ ਲੋੜਾ ਜੀ ਤੁਹਾਨੂੰ ਐਂ ਉਂਗਲ ਖੜੀ ਕਰਕੇ ਜਿਵੇਂ ਤੁਸੀਂ ਕਹਿੰਦੇ ਹੋ ਇਹ ਪੰਜਾਬੀ ਆ ਜੇ ਤੁਸੀਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕੋਗੇ ਮੋਦੂ ਸਾਨੂੰ ਦਿੱਲੀ ਜਾਣ ਤੋਂ ਰੋਕੂਗਾ ਤੇ ਪੰਜਾਬ ਵਾਲਿਆਂ ਵੀ ਫੈਸਲਾ ਕਰਨੇ ਵੀ ਤੁਦੋਂ ਨੂੰ ਪਿੰਡਾਂ ਚ ਆਉਣ ਆਉਣ ਦੇਣਾ ਕਿ ਨਹੀਂ ਆਉਣ ਦੇਣਾ ਇਹ ਫੈਸਲਾ ਹੋਊਗਾ ਇਹ ਪੰਜਾਬ ਵਾਲੇ ਨੇ ਜਿਵੇਂ ਤੁਸੀਂ ਦਿੱਲੀ ਦੇ ਹੱਕ ਚ ਭੁਗਤੇ ਜੇ ਇਹ ਵੱਖਰੀ ਗੱਲ ਅਮਨ ਰੋਣਾ ਜੀ ਜਾਂ ਭਗਵੰਤ ਮਾਨ ਜੀ ਦਾ ਕੇਦਰੀਵਾਲ ਨੂੰ ਲੋਕਾਂ ਨੇ 나ਗਪੁਰ ਜਾਂਦੇ ਨਹੀਂ ਦੇਖਿਆ ਹੈਗਾ ਹਾਂ ਉਹ ਵੱਖਰੀ ਗੱਲ ਹੈ ਵੀ ਤੁਸੀਂ ਖਾਕੀ ਪੈਂਟ ਪਾਲੀ ਆ ਤੁਸੀਂ ਅੱਜ ਭਗਵੇਂ ਰੰਗ ਵਿੱਚ ਰੰਗੇ ਗਏ ਹੋ ਮੋਦੀ ਦੀ ਬੋਲੀ ਬੋਲ ਰਹੇ ਜੇ ਇਹ ਗੱਲ ਦਾ ਜਵਾਬ ਆਉਣੇ ਸਮੇਂ ਚ ਪੰਜਾਬ ਤਾਨੂੰ ਦਊਗਾ ਅਰ ਮੈਂ ਲੋਕਾਂ ਦਾ ਧੰਨਵਾਦ ਕਰਦਾ ਆਉਣ ਵਾਲੇ ਸਮੇਂ ਵਿੱਚ ਦੋਵੇਂ ਫੋਰਮ ਆਪਦੀ ਮੀਟਿੰਗਾਂ ਕਰਨਗੇ ਤੇ ਅਗਲੀ ਆਰ ਪਾਰ ਦੀ ਲੜਾਈ ਆਪਾਂ ਲੈ ਕੇ ਆਵਾਂਗੇ ਅਸੀਂ ਲੋਕਾਂ ਨੂੰ ਕਹਿੰਨੇ ਪਿੰਡਾਂ 'ਚ ਤਿਆਰੀ ਕਰੋ ਵਾਢੀ ਦਾ ਸੀਜ਼ਨ ਆ ਫੰਡ ਵਗੈਰਾ ਇਕੱਠੇ ਕਰੋ ਔਰ ਜਿਹੜਾ ਐਮਐਲਏ ਆ ਲਾਡੀ ਟੌਸ ਲਾਡੀ ਟੌਸ ਜੋ ਕੁਝ ਇਹਨੇ ਗੁੰਡਾਗਰਦੀ ਕੀਤੀ ਉਹਨੂੰ ਸਾਫ਼ ਕਹਿਣਾ ਚਾਹੁੰਦੇ ਤੈਨੂੰ ਮੂੰਹ ਤੋੜ ਕੇ ਜਵਾਬ ਲਾਂਗੇ ਤੇਰੇ ਬਾਰ ਬੂਰੇ ਦਾਂਗੇ ਕਰਨ ਲਈ ਜਿਹਨੇ ਗੁੰਡੇ ਇਕੱਠੇ ਕਰਨੇ ਆ ਔਰ ਜੇ ਪੰਜਾਬ ਸਰਕਾਰ ਸਹੀ ਹੋਊਗੀ ਤੇ ਇਹੋ ਜੇ ਐਮਐਲਏ ਜਿਹਦੀ ਗੁੰਡਾ ਟੈਪ ਮਾਨਸਿਕਤਾ ਉਹਨੂੰ ਨੱਥ ਪਾਉਗੇ ਨਹੀਂ ਤਾਂ ਪੰਜਾਬ ਦੇ ਲੋਕ ਇਹੋ ਜੇ ਐਮਐਲਏ ਨੂੰ ਨੱਥ ਪਾਉਣਾ ਜਾਣਦੇ ਅਸੀਂ ਪਹਿਲੋ ਵੀ ਫਿਰਸੋ ਲੁੱਪਕੇ ਨੂੰ ਪਾਈਏ ਬੜੇ ਬੜੇ ਐਮਐਲਏ ਵਿਗੜੇ ਸੀ ਸਿੱਧੇ ਕੀਤੇ ਆ ਤੇ ਇਹਨਾਂ ਨੂੰ ਵੀ ਸਿੱਧੇ ਕਰ ਲਾਂਗੇ ਤੁਹਾਡਾ ਪ੍ਰਸਿੱਧ ਆਯਾ ਦਾ ਧੰਨਵਾਦ ਲੱਗਦਾ ਕਿ ਆਪਣੇ ਹੱਕਾਂ ਦਾ ਟੱਕਾ ਮਾਰਿਆ ਜਾ ਰਿਹਾ ਜਿਵੇਂ ਕੋ ਨੋਰੀ ਬਾਰਡਰ ਰੋਸ਼ਕੂ ਬਾਰਡਰ ਤੇ ਕਿਸਾਨ ਆਪਣੀ ਹੱਕ ਰੱਖਣ ਦੀ ਗੱਲ ਕਰਨ ਲਈ ਗਈ ਸੀ ਪਰ ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਨਾਲ ਵਰਤਾਓ ਦੇ ਦੇਖੋ ਮੈਨੂੰ ਲੱਗਦਾ ਪਿਛਲੇ 75 ਸਾਲਾਂ ਦੇ ਇਤਿਹਾਸ ਦੇ ਵਿੱਚ ਕਦੀ ਵੀ ਕਿਸੇ ਸਰਕਾਰ ਨੇ ਹਥਿਆਰ ਬੰਦ ਕਿਉਂ ਨਹੀਂ ਸੀ ਘੋਲ ਚਾਲ ਗੱਲ ਕਰਨ ਆਉਂਦੇ ਹੁੰਦੇ ਸੀ ਗੱਲ ਕਰਨ ਤੋਂ ਬਾਅਦ ਰਸਤਾ ਦੇ ਕੇ ਉਹਨਾਂ ਨੂੰ ਪਹੁੰਚਾਇਆ ਜਾਂਦਾ ਸੀ ਥੋੜੇ ਨਾਲ ਗੱਲਬਾਤ ਕੇਂਦਰ ਨਾਲ ਗੱਲਬਾਤ ਹੋ ਰਹੀ ਆ ਗੱਲਬਾਤ ਵੀ ਆਪਣੇ ਸਾਹ ਤੁਰ ਹੀ ਜਾਂਦੀ ਅਗਲੀ ਮੀਟਿੰਗ ਤੈਅ ਹੋ ਗਈ ਆ ਪੰਜਾਬ ਦੇ ਮੰਤਰੀ ਮੀਟਿੰਗ 'ਚ ਬੈਠੇ ਝੂਠ ਬੋਲਦੇ ਵੀ ਤੁਹਾਡੇ ਨਾਲ ਰੌਲਾ ਪ੍ਰੈਸ ਨੂੰ ਚੀਮਾ ਜੀ ਨੂੰ ਪ੍ਰੈਸ ਸਵਾਲ ਕਰਦੀ ਆ ਵੀ ਜਿਹੜੇ ਤੁਸੀਂ ਬਾਰਡਰਾਂ ਤੇ ਫੋਰਸ ਲਾਈ ਆ ਕੀ ਧਰਨਾ ਖੇਡਣ ਦਾ ਨਾ ਨਾ ਉਥੇ ਨਸ਼ਿਆਂ ਵਾਸਤੇ ਲਾਈ ਆ ਤੂੰ ਇਹ ਝੂਠ ਬੋਲਣ ਵਾਲਿਆਂ ਤੇ ਕਿਵੇਂ ਤਬਾਰ ਕਰ ਲਈਏ ਵੀ ਕਿਵੇਂ ਹੋ ਜੂਗਾ ਤੁਸੀਂ ਜੇ ਐਚ ਰਹਿ ਗਿਆ ਹੈ ਜੇ ਉਹਦੇ ਵਿੱਚ ਕੀ ਤੁਸੀਂ ਐਕਸਪੀਰੀਅੰਸ ਕੀ ਕਟਿਆ ਦੇ ਵਿੱਚ ਦੇਖੋ ਜਿਹੜੇ ਕਹਿੰਦੇ ਜੁੱਧ ਨਸ਼ਿਆਂ ਵਿਰੋਧ ਦਾ ਮੈਂ ਤਾਂ ਉਦੋਂ ਵੀ ਕਿਹਾ ਸੀ ਭਗਵੰਤਬਾਨ ਜੀ ਪਹਿਲਾਂ ਚੱਲੀਏ ਪਟਿਆਲੇ ਉਥੇ ਵੇਖੀਏ ਵੀ ਮੋਬਾਈਲ ਕਿੰਨੇ ਆ ਤੇ ਅੰਦਰ ਟੀਕੇ ਕਿੰਨੇ ਲੱਗਦੇ ਹੈਗੇ ਫਿਰ ਬਾਹਰ ਗੱਲ ਕਰ ਲਾਂਗੇ ਮੈਂ ਤਾਂ ਚਲੋ ਕੋਈ ਨਹੀਂ ਤੇ ਸਾਨੂੰ ਗਲਤ ਕਹਿ ਸਕਦੇ ਮੀਡੀਆ ਨੂੰ ਨਾਲ ਲੈਣ ਆਈ ਈਟੀਓ ਸਾਹਿਬ ਆਜਾ ਈਟੀਓ ਸਾਹਿਬ ਤਾਂ ਹਲਕੇ ਨਾ ਇਹਨਾਂ ਦੇ ਪਿੰਡਾਂ ਚੱਲ ਜਣੇ ਜਾ ਕੇ ਦੇਖ ਲੈਣੇ ਜੇ ਨਸ਼ਾ ਬੰਦ ਹੋਇਆ ਕੋਈ ਵੀ ਜਾਂ ਸਾਡੇ ਧਾਰੀਵਾਲ ਸਾਹਿਬ ਮੰਤਰੀ ਉਹਨਾਂ ਦੇ ਹਲਕੇ ਚੱਲ ਜਣੇ ਇਹ ਢੋਂਗ ਰਚਿਆ ਜਾ ਰਿਹਾ ਕੋਈ ਗ੍ਰਾਮਾਂ ਵਾਲਿਆਂ ਨੂੰ ਫੜ ਕੇ ਨਸ਼ਾ ਬੰਦ ਥੋੜਾ ਹੁੰਦਾ ਤੁਸੀਂ ਤਾਂ ਜਿਨ੍ਹਾਂ ਨੂੰ ਨਸ਼ੇ ਦੇ ਸਦਾ ਕਰ ਕਹਿੰਦੇ ਉਹਨਾਂ ਕੋ ਮਾਫੀਆ ਮੰਗ ਕੇ ਜਾਨ ਛਡਾਈ ਤੁਸੀਂ ਹੁਣ ਉਹਨਾਂ ਦਾ ਨਾਂ ਤੱਕ ਨਹੀਂ ਜੇ ਲੈਂਦੇ ਉਹ ਨਸ਼ਾ ਤਸਕਰ ਫੜੋ ਜਿਹੜੇ ਤੁਸੀਂ ਆਂਦੇ ਫੜਦੇ ਆ ਆਮ ਗ੍ਰਾਮਾਂ ਵਾਲੇ ਪੀੜਿਤ ਮੁੰਡੇ ਫੜ ਕੇ ਕੋਈ ਵੀ ਨਸ਼ਾ ਬੰਦ ਨਹੀਂ ਹੋਣਾ ਹੈ ਇੱਕ ਵਾਰ ਫਿਰ ਟੋਲ ਪਲਾਜ ਦੇ ਰੇਟ ਬਦਲਾਈ ਕਿੰਨੇ ਹੋਰ ਜਿਹੜੀ 1 ਅਪ੍ਰੈਲ ਤੋਂ ਸ਼ੁਰੂ ਹੋ ਰਹੀ ਹੈ ਹਾਂ ਦੇਖੋ ਮੈਨੂੰ ਲੱਗਦਾ ਉਹ ਰਾਹਤ ਦਿੱਤੀ ਹੈ ਭਗਵਾਨ ਮੰਨਦੇ ਕਹਿੰਦਾ ਉਹ ਰਾਤ ਮਿਲ ਗਈ ਤਾਂ ਇਹ ਕਾਰਪੋਰਟ ਨੂੰ ਕਾਰਪੋਰੇਟ ਨੂੰ ਲਜਾਉਣ ਵਾਸਤੇ ਜਿਹੜਾ ਫਿਰ ਜਿਹੜੇ ਲੋਕਾਂ ਦੇ ਉੱਤੇ ਬੋਝ ਪਾਇਆ ਗਿਆ ਆਪਾਂ ਇਹਦਾ ਵਿਰੋਧ ਕਰਦੇ ਹਾਂ ਅਸੀਂ ਕਹਿੰਨੇ ਟੋਲ ਪਲਾਜੇ ਹੋਣੇ ਨਹੀਂ ਚਾਹੀਦੇ ਪਹਿਲੋ ਅਸੀਂ ਗੱਡੀ ਦਾ ਟੈਕਸ ਦਿੱਤਾ ਫਿਰ ਰੋਡ ਟੈਕਸ ਦਿੱਤਾ ਹੁਣ ਤਿੰਨ ਤਿੰਨ ਟੈਕਸਾਂ ਵਾ ਜਜੀਆਂ ਨਹੀਂ ਲੱਗਣਾ ਚਾਹੀਦਾ ਆਜ਼ਾਦ ਭਾਰਤ ਦੇ ਵਿੱਚ ਅਸੀਂ ਸਮਝਦੇ ਆ ਅੱਜ ਪੰਜਾਬ ਵਿੱਚ ਦੋ ਜਗ੍ਹਾ ਤੇ ਗੜਬੜ ਵੀ ਹੋਈ ਕਿਸਾਨਾਂ ਦੇ ਵਿੱਚ ਆ ਪੁਲਿਸ ਦੇ ਵਿੱਚ ਜਿੱਦਾਂ ਜਲੰਧਰ ਚੰਦਾ ਹੋਉਂਦਾ ਫਿਰ ਹਾਂ ਦੇਖੋ ਗੁੰਡਾਗਰਦੀ ਕਰਦੇ ਆ ਕੋਈ ਨਹੀਂ ਇਹਦਾ ਮੂੰਹ ਤੋੜ ਜਵਾਬ ਦਾਂਗਾ ਮੈਂ ਤਾਂ ਕਹਿੰਦਾ ਜਿੱਥੇ ਜਿੱਥੇ ਵੀ ਹੋਈ ਆ ਅੱਜ ਪੂਰੇ ਪੰਜਾਬ ਸੀਗਾ 12 ਤੋਂ 4 ਸੀਗਾ ਸਾਡਾ ਪ੍ਰੋਗਰਾਮ ਕੋਈ ਨਹੀਂ ਜਿੱਥੇ ਜਿੱਥੇ ਕੋਈ ਜਾਤੀ ਹੋਊਗੀ ਉਹਨਾਂ ਨੂੰ ਉਹਨਾਂ ਦਾ ਵੀ ਜਵਾਬ ਅਸੀਂ ਆਉਂਗਾ ਹਾਂ ਦੋਵੇਂ ਫੋਰਮ ਮੀਟਿੰਗ ਕਰਕੇ ਤੁਹਾਡੇ ਸਾਹਮਣੇ ਅਗਲੀ ਰਾਤ